ਸਤਿ ਸ਼੍ਰੀ ਅਕਾਲ ਜੀ। ਪਾਠ 11 ਗਲਤੀ ਕਿਸ ਦੀ ਹੈ ਜੀ, ਪਾਠ ਦੂਸਰਾ। ਦੱਸੋ ਮੇਰਾ ਕਸੂਰ ਕੀ ਹੈ? ਸਾਰੀ ਗਲਤੀ ਤੁਹਾਡੇ ਬੇਟੇ ਦੀ ਹੈ। ਇਹ ਲਾਲ ਬੱਤੀ ਹੁੰਦਿਆਂ ਚੌਂਕ ਪਾਰ ਕਰ ਰਿਹਾ ਸੀ। ਇਸ ਨੇ ਮੋਬਾਈਲ ਕੰਨ ਨੂੰ ਲਾਇਆ ਹੋਇਆ ਸੀ। ਸਭ ਤੋਂ ਵੱਡੀ ਗੱਲ, ਇਸ ਨੇ ਸਿਰ 'ਤੇ ਹੈਲਮਟ ਵੀ ਨਹੀਂ ਸੀ ਪਹਿਨਿਆ ਹੋਇਆ। ਮੈਂ ਤਾਂ ਹਰੀ ਬੱਤੀ ਹੋਣ ਕਰਕੇ ਚੌਂਕ ਪਾਰ ਕਰ ਰਿਹਾ ਸੀ। ਮੈਂ ਇਸ ਨੂੰ ਬਚਾਉਣ ਦੀ ਬਥੇਰੀ ਕੋਸ਼ਿਸ਼ ਕੀਤੀ, ਪਰੰਤੂ ਇਹ ਆਪਣੀ ਗਲਤੀ ਕਾਰਨ ਦੁਰਘਟਨਾ ਦਾ ਸ਼ਿਕਾਰ ਹੋ ਗਿਆ। ਮੇਰਾ ਕਸੂਰ ਸਿਰਫ ਇੰਨਾ ਹੀ ਹੈ ਜੋ ਇਸ ਨੂੰ ਆਪਣੀ ਕਾਰ ਵਿੱਚ ਪਾ ਕੇ ਹਸਪਤਾਲ ਲੈ ਆਇਆ। ਚੰਗਾ ਹੁੰਦਾ ਮੈਂ ਵੀ ਲੋਕਾਂ ਵਾਂਗ ਬਿਨਾਂ ਇਹਦੀ ਪਰਵਾਹ ਕੀਤੇ ਨਿਕਲ ਜਾਂਦਾ। ਰਵਿੰਦਰ ਦੇ ਮਾਂ-ਬਾਪ ਨੂੰ ਕਾਰ ਵਾਲੇ ਦੀ ਕੋਈ ਵੀ ਗੱਲ ਸੁਣਾਈ ਨਹੀਂ ਸੀ ਦੇ ਰਹੀ। ਉਹ ਤਾਂ ਆਪਣੇ ਪੁੱਤਰ ਦੀ ਗਮ ਵਿੱਚ ਜਿਵੇਂ ਪਾਗਲ ਹੀ ਹੋ ਗਏ ਸਨ। ਉਹ ਲੋਕਾਂ ਦੇ ਰੋਕਦੇ-ਰੋਕਦੇ ਇੱਕ ਦੋ ਵਾਰੀ ਫਿਰ ਵਿਚਾਰੇ ਕਾਰ ਵਾਲੇ ਨੂੰ ਮਾਰਨ ਲਈ ਆਏ। ਜਦੋਂ ਉਹ ਨਹੀਂ ਹਟੇ ਤਾਂ ਕਾਰ ਵਾਲੇ ਨੇ ਫੋਨ ਕਰਕੇ ਪੁਲਿਸ ਨੂੰ ਬੁਲਾ ਲਿਆ। ਇੰਸਪੈਕਟਰ ਨੇ ਕਾਰ ਵਾਲੇ ਦੀ ਜੰਮ ਕੇ ਤਾਰੀਫ਼ ਕੀਤੀ ਤੇ ਰਵਿੰਦਰ ਦੇ ਮਾਪਿਆਂ ਨੂੰ ਲਾਹਨਤਾਂ ਪਾਉਂਦਿਆਂ ਕਿਹਾ, "ਲਾਲ ਜੀ, ਇਸ ਭੱਦਰ ਪੁਰਸ਼ 'ਤੇ ਹੱਥ ਚੁੱਕਣ ਤੋਂ ਪਹਿਲਾਂ ਤੁਹਾਨੂੰ